3:30 ਵਜੇ ਰਾਤ ਨੂੰ 16 ਤਰੀਕ ਦੀ ਰਾਤ ਨੂੰ ਵੀ ਸਵੇਰ ਨੂੰ ਜੀ ਤੇ ਮੇਰੇ ਤੋਂ ਆਟੋ ਹੋ ਲਿਆ ਜੀ ਇਹਨਾਂ ਨੇ ਪਿੱਕਲਾਂ ਦਿਖਾ ਦੇ ਮੁੰਡਿਆਂ ਨੇ ਉਹਨਾਂ ਨਾਲ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ ਉਹ ਉਹਨਾਂ ਦੇ ਕਹਿਣ ਮੁਤਾਬਕ ਉਹ 16 ਤਰੀਕ ਨੂੰ ਸਵੇਰੇ 3:30 ਵਜੇ ਗਾਗਨ ਚੌਕ ਖੜਾ ਸੀ ਆਟੋ ਲੈ ਕੇ ਕੀ ਹੁੰਦਾ ਤਿੰਨ ਬੰਦੇ ਗੱਡੀ ਵਿੱਚ ਆਉਂਦੇ ਆ ਮੈਨੂੰ ਕਹਿੰਦੇ ਨੇ ਤਾਂ ਤੈਨੂੰ ਜਾਨ ਤੋਂ ਮਾਰ ਦਾਂਗੇ ਵੀ ਥੱਲੇ ਹੋ ਜਾ ਵੀ ਨਿਕਲ ਜਾ ਗਾਲਾ ਗੂਲਾ ਕੱਢ ਕੇ ਨਾ ਨੇ ਮੈਨੂੰ ਤਾਰ ਕੇ ਤੇ ਆ ਪੰਜ ਗਿਆ ਤਾ ਜਿਹੜਾ ਆਟੋ ਡਰਾਈਵਰ ਆ ਉਹਦੇ ਕੰਨ ਤੇ ਪਿਸਤਲ ਤਾਲ ਕੇ ਉਹਨੂੰ ਕਾਬੂ ਵਿੱਚ ਕਰ ਲੈਂਦਾ ਤੇ ਉਹਨੂੰ ਪਿੱਛੇ ਬਿਠਾ ਲੈਣਾ ਤੇ ਆਪ ਆਟੋ ਚਲਾਉਣ ਲੱਗ ਜਾਂਦੇ ਆ ਤੇ ਹਾਲੰਪੁਰ ਕੱਟ ਤੇ ਜਾ ਕੇ ਉਹਨੂੰ ਆਟੋ ਚ ਉਤਾਰ ਕੇ ਤੇ ਆਟੋ ਯੂ ਟਰਨ ਮਾਰ ਕੇ ਤੇ ਨਿਕਲ ਜਾਂਦੇ ਆ ਉਥੋਂ ਸਦਰ ਪੁਲਿਸ ਰਾਜਪੁਰਾ ਨੇ ਤਿੰਨ ਕਾਰ ਸਵਾਰਾਂ ਨੂੰ 에어 ਪਿਸਤੌਲ, ਮੋਬਾਈਲ ਅਤੇ ਚੋਰੀ ਕੀਤੀ 3-ਵੀਲਰ ਆਟੋ ਸਮੇਤ ਗ੍ਰਿਫਤਾਰ ਕੀਤਾ। ਇਸ ਸਬੰਧੀ ਸਦਰ ਪੁਲਿਸ ਸਟੇਸ਼ਨ ਦੇ ਇੰਚਾਰਜ ਇੰਸਪੈਕਟਰ ਗੁਰਸੇਵਕ ਸਿੰਘ ਸਿੱਧੂ ਨੇ ਦੱਸਿਆ ਕਿ 3-ਵੀਲਰ ਆਟੋ ਮਾਲਕ ਰਾਜਨワਸੀ ਰਾਜਪੁਰਾ ਨੇ ਉਨ੍ਹਾਂ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਸਵੇਰੇ 3 ਵਜੇ ਦੇ ਕਰੀਬ ਗगन ਚੌਂਕ ਤੇ 3-ਵੀਲਰ ਲੱਗੇ ਖੜਾ ਸੀ। ਤਿੰਨ ਕਾਰ ਸਵਾਰਾਂ ਨੇ ਉਹਨਾਂ ਨੂੰ ਜ਼ਿਰਕਪੁਰ ਵੱਲ ਜਾਣ ਲਈ ਕਿਹਾ ਜਿਨ੍ਹਾਂ ਵਿੱਚ ਦੋ ਕਾਰ ਸਵਾਰ 3 ਵਿਲਰ ਵਿੱਚ ਬੈਠੇ ਸਨ ਅਤੇ ਇੱਕ ਵਿਅਕਤੀ ਕਾਰ ਵਿੱਚ ਬੈਠਾ ਰਿਹਾ ਜਦੋਂ ਉਹ ਉਹਨਾਂ ਨੂੰ ਆਪਣੇ ਆਟੋ ਵਿੱਚ ਬਿਠਾ ਕੇ ਥੋੜੀ ਦੂਰ ਗਿਆ ਤਾਂ ਆਟੋ ਵਿੱਚ ਸਵਾਰ ਦੋ ਵਿਅਕਤੀਆਂ ਨੇ ਰਾਜਨ ਦੇ ਕੰਨ ਤੇ ਪਿਸਤੌਲ ਰੱਖ ਦਿੱਤੀ ਅਤੇ 3-ਵੀਲਰ ਤੇ ਮੋਬਾਈਲ ਫੋਨ ਖੋ ਕੇ ਭੱਜ ਗਏ ਪੁਲਿਸ ਨੇ 24 ਘੰਟਿਆਂ ਦੇ ਅੰਦਰ ਗਾਰ ਸਵਾਰਾਂ ਨੂੰ ਫੜ ਲਿਆ ਅਤੇ ਚੋਰੀ ਦਾ ਸਾਰਾ ਸਮਾਨ ਵੀ ਬਰਾਮਦ ਕਰ ਲਿਆ। ਥਾਣਾ ਸਦਰ ਦੇ ਇੰਚਾਰਜ ਇੰਸਪੈਕਟਰ ਗੁਰਸੇਵਕ ਸਿੰਘ ਨੇ ਦੱਸਿਆ ਕਿ ਘਟਨਾ ਵਿੱਚ ਵਰਤੀ ਗਈ ਪਿਸਤੌਲ ਇੱਕ 에ਅਰ ਗਨ ਸੀ ਜਿਸ ਨਾਲ ਆਟੋ ਚਾਲਕ ਨੂੰ ਧਮਕੀ ਦੇ ਕੇ ਲੁੱਟਿਆ ਗਿਆ ਸੀ ਅਤੇ ਪੁਲਿਸ ਨੇ ਉਹ 에ਅਰ ਪਿਸਤੌਲ ਵੀ ਬਰਾਮਦ ਕਰ ਲਿਆ ਅਤੇ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰ ਲਿਆ ਗਿਆ। ਨਾਦਰ ਦੇ ਨਾਮ ਰਾਜ ਨੇ ਜੀ ਸਰ ਸਾਹਮਣੇ ਗ੍ਰੇਣੀ ਵਾਲੇ ਮੈਂ ਪ੍ਰਣਾ ਰਾਜ ਬਰਾਏ ਜੀ ਗੱਲ ਇਹ ਇਹ ਮੇਰੇ ਤੋਂ ਸਰ 3:30 ਵਜੇ ਰਾਤ ਨੂੰ 16 ਤਰੀਕ ਦੀ ਰਾਤ ਨੂੰ ਵੀ ਸਵੇਰ ਨੂੰ ਜੀ ਤੇ ਮੇਰੇ ਤੋਂ ਆਟੋ ਖੋਲਿਆ ਜੀ ਇਹਨਾਂ ਨੇ ਪਿਸਤਲਾਂ ਦਿਖਾ ਕੇ ਮੁੰਡਿਆਂ ਨੇ ਤੁਸੀਂ ਕਿੱਥੇ ਖੜੇ ਸੀਗੇ ਮੈਂ ਜੀ ਉਰੇ ਮੈਂ ਬਾਈਪਾਸ ਤੇ ਖੜਾ ਤਾਂ ਜੀ ਮੈਨੂੰ ਔਰ ਤੋਂ ਵੀ ਵੀ ਐਵੇਂ ਕਰਕੇ ਲੈ ਗਦੇ ਵੀ ਸਵਾਰੀ ਦੇ ਰੇਟ ਚ ਮੈਨੂੰ ਕਹਿੰਦੇ ਜਿਰਕਪੁਰ ਜਾਣਾ ਤੇ ਰਸਤੇ 'ਚ ਜਾ ਕੇ ਇਹ ਮੁੰਡਿਆਂ ਨੇ ਮੈਨੂੰ ਪਿਸਤਲਾਂ ਦਿਖਾ ਕੇ ਤੇ ਮੇਰੇ ਤੋਂ ਆਟੋ ਖੋਲਿਆ ਜੀ अच्छा हां जी कुछ और किया ਤੁਹਾਨੂੰ ਉੱਥੇ ਇਹਨਾਂ ਨੇ ਕੀ ਕੀ ਲੇ ਗਿਆ ਨਹੀਂ ਮੈਨੂੰ ਕਹਿੰਦੇ ਨੇ ਤਾਂ ਤੈਨੂੰ ਜਾਨ ਤੋਂ ਮਾਰ ਦੇਵਾਂਗੇ ਵੀ ਥੱਲੇ ਹੋ ਜਾ ਵੀ ਨਿਕਲ ਜਾ ਗਾਲਾ ਗੂਲਾ ਕੱਢ ਗਏ ਨੇ ਇਹਨਾਂ ਨੇ ਮੈਨੂੰ ਤਾਰ ਕੇ ਤੇ ਆ ਪਿੱਛੇ ਭੱਜ ਗਿਆ ਉੱਥੇ ਇਹ ਨਹੀਂ ਪਤਾ ਸਰ ਇਹਨਾਂ ਨੂੰ ਪੁਲਿਸ ਨੂੰ ਪਤਾ ਹੈ ਹਾਂ ਜੀ ਮੇਰਾ ਸਰ ਆਟੋ ਮੋਬਾਈਲ ਤੇ ਪੈਸੇ ਲੈ ਗਏ ਇਹ ਕੀ ਚੀਜ਼ ਸੀਗੇ ਇਹ ਜੀ ਪਿੱਛੇ ਕਾਰ 'ਚ ਤੇ ਜੀ ਆਪਣੀ ਪਿੱਛੇ ਕਾਰ ਦੀ ਜੀ ਜਦੋਂ ਤੁਹਾਡੇ ਨਾਲ ਗੱਲ ਹੋਈ ਉਦੋਂ ਕਾਰ 'ਚ ਬੈਠੇ ਸੀਗੇ ਨਹੀਂ ਨਹੀਂ ਦੋ ਦੋ ਮੁੰਡੇ ਬਾਹਰ ਦੇ ਜੀ ਇਹ ਜਿਹੜੀ ਕਾਰ ਦੀ ਜੇ ਬਾਅਦ ਚ ਪਿੱਛੇ ਲੱਗੀ ਜੀ ਮੈਨੂੰ ਨਹੀਂ ਨਹੀਂ ਜਦੋਂ ਤੁਹਾਡੇ ਨਾਲ ਗੱਲ ਕੀਤੀ ਇਹਨਾਂ ਨੇ ਉਦੋਂ ਕਾਰ ਚ ਉਤਰੇ ਸੀਗੇ ਹਾਂਜੀ ਇਹ ਕਾਰ ਚ ਉਤਰੇ ਜੀ ਤੁਹਾਨੂੰ ਕਿਹਾ ਵੀ ਜਿਰਕਪੁਰ ਜਾਣਾ ਹੈ ਹਾਂਜੀ ਜਿਰਕਪੁਰ ਜਾਣਾ ਜੀ ਦੋ ਜਣਾਂ ਨੇ ਇਹ ਤੁਸੀਂ ਆ ਤੁਸੀਂ ਆਪਣੇ ਮਤਲਬ ਜਿਲੇ ਤੋਂ ਉਤਾਰ ਕੇ ਗਏ ਸੀਗੇ ਉਸ ਤੋਂ ਬਾਅਦ ਤੁਸੀਂ ਪੁਲਿਸ ਤੇ ਕਰ ਰਿਕੀ ਨੂੰ ਪ੍ਰਸ਼ਾਸਨ ਨੂੰ ਬੁਲਾਇਆ ਸੀ ਹਾਂ ਜਿਵੇਂ ਪੁਲਿਸ ਜੀ ਨੂੰ ਮੈਂ ਪੁਲਿਸ ਨੂੰ ਫੋਨ ਕੀਤਾ ਸੀ 100 ਨੰਬਰ ਤੇ ਜੀ ਤੇ ਸੁ ਵੀ ਸਵੇਰੀ 6 ਵਜੇ ਜੀ ਮੇਰੇ ਕੋਲ ਡੀਐਸਪੀ ਸਾਹਿਬ ਜੀ ਦਾ ਫੋਨ ਆ ਗਿਆ ਜੀ ਉੱਥੇ ਵੀ ਮੌਕੇ 'ਤੇ ਆਰਦਾ ਤੇ ਪਹੁੰਚ ਗਏ ਜੀ ਉਹ ਹਾਂਜੀ ਤੇ ਬਾਅਦ ਚਾਹ ਸੋਜਾ ਸਾਹਿਬ ਨੇ ਸਾਰਾ ਦਿਨ ਮੇਰੀ ਮਦਦ ਕੀਤੀ ਜੀ ਮੈਨੂੰ ਆਟੋ ਤੇ ਮੇਰਾ ਮੋਬਾਈਲ ਰਿਕਵਰ ਕਰਾ ਪੁਲਿਸ ਵਾਲਿਆਂ ਨੇ 24 ਘੰਟੇ ਵਿੱਚ ਵਿੱਚ ਹਾਂਜੀ 24 ਘੰਟੇ ਤੋਂ ਪਹਿਲਾਂ ਹੀ ਬਿਕਵਰ ਕਰ ਲਿਆ ਜੀ ਇਹਨਾਂ ਨੇ ਗੁੰਡੇ ਫੜ ਲਏ ਜੀ ਤੇ ਆਟੋ ਵੀ ਦਾ ਲੈ ਲਿਆ ਜੀ ਠੀਕ ਇਹਨਾਂ ਦਾ ਬਹੁਤ ਤਾਨਵਾਜੀ ਪੁਲਿਸ ਦਾ ਜੀ ਬਹੁਤ ਬਲ ਸਾਰਾ ਜਿਹੜੀ ਪੀਸੀ ਰੱਖੇਦੋਂ ਜਾਣ ਜਾਣੀ ਜੀ ਜੀ ਮਾਂਜੂ ਡੀਏਜੀ ਪਟਿਆਰੇਨ ਸ਼੍ਰੀ ਕੁਲਦੀਪ ਸਿੰਘ ਚੈਨ ਤੇ ਐਸਐਸਪੀ ਪਟਿਆਲਾ ਸ਼੍ਰੀ ਵਰਨ ਸ਼ਰਮਾ ਜੀ ਦੇ ਦਸਾਂ ਨਵੇਸ਼ਾ ਹੇਠ ਦੀ ਪਟਿਆਲਾ ਪੁਲਿਸ ਉਹ ਹਮੇਸ਼ਾ ਹੀ ਜਿਹੜੀ ਨਸ਼ੇ ਨੂੰ ਸਵੇ ਸੇ ਡਿਟੈਕਟ ਕਰਨ ਦੇ ਵਿੱਚ ਕੰਮ ਕਰ ਰਹੀ ਆ ਸਾਡੇ ਕੋਲ ਇੱਕ 16 ਤਰੀਕ ਨੂੰ ਰਾਜਨ ਸਾਨੋ ਬੂਟਾ ਰਾਮ ਜਿਹੜੇ ਪੁਰਾਣੇ ਰਾਏਪੁਰ ਦੇ ਰਹਿਣ ਵਾਲਿਆ ਉਹਨਾਂ ਨੇ ਇੱਕ ਜਿਹੜਾ ਉਹਨਾਂ ਨਾਲ ਇੱਕ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ ਉਹ ਉਹਨਾਂ ਦੇ ਕਹਿਣ ਮੁਤਾਬਕ ਉਹ 16 ਤਰੀਕ ਨੂੰ ਸਵੇਰੇ 3:30 ਵਜੇ ਗਗਨ ਚੌਕ ਖੜਾ ਸੀ ਆਟੋ ਲੈ ਕੇ ਕੀ ਹੁੰਦਾ ਤਿੰਨ ਬੰਦੇ ਗੱਡੀ ਵਿੱਚ ਆਉਂਦੇ ਆ ਜਿਹਦੇ ਵਿੱਚੋਂ ਦੋ ਬੰਦੇ ਉੱਤਰ ਕੇ ਉਹਨਾਂ ਨੂੰ ਜੀਲਪੁਰ ਜਾਣ ਵਾਸਤੇ ਉਹਦੇ ਨਾਲ ਗੱਲ ਕਰਦੇ ਤੇ 1000 ਰੁਪਏ ਦੇ ਵਿੱਚ ਗੱਲ ਤੈਅ ਹੁੰਦੀ ਹੈ 5-500 ਦੋਨਾਂ ਦੇ ਤੇ ਉਸ ਤੋਂ ਬਾਅਦ ਉਹ ਦੋਨੋਂ ਨੂੰ ਨਾ ਲੈ ਕੇ ਜਿਹੜਾ ਆਪਣੇ ਆਟੋ ਦੇ ਵਿੱਚ ਬਿਠਾ ਕੇ ਜੀਲਪੁਰ ਵੱਲੋਂ ਚਲੇ ਜਾਂਦੇ ਆ ਤੇ ਉਹ ਅੱਗੇ ਸੀਐਨਜੀ ਪੰਪ ਤੋਂ ਸੀਐਨਜੀ ਪਵਾ ਕੇ ਜਦੋਂ ਅੱਗੇ ਨਿਕਲਦੇ ਆ ਪ੍ਰਾਈਮ ਹੱਬ ਪੁਲ ਜਾ ਕੇ ਜਿਹੜੇ ਉਹ ਦੋਨੇ ਮੁੰਡੇ ਆ ਉਹ ਉਹਨਾਂ ਚੋਂ ਇੱਕ ਜਿਹੜਾ ਮੁੰਡਾ ਉਹ ਆਪਣੇ ਉਹਦੇ ਡਰਾਈਵਰ ਦੇ ਜਿਹੜਾ ਆਟੋ ਡਰਾਈਵਰ ਆ ਉਹਦੇ ਕੰਨ ਤੇ ਇਸਟੋ ਲਾਣ ਕੇ ਉਹਨੂੰ ਕਾਬੂ ਵਿੱਚ ਕਰ ਲੈਂਦਾ ਤੇ ਉਹਨੂੰ ਪਿੱਛੇ ਬਿਠਾ ਲੈਂਦਾ ਤੇ ਆਪ ਆਟੋ ਚਲਾਉਣ ਲੱਗ ਜਾਂਦੇ ਆ। ਤੇ ਹਾਲੰਪੁਰ ਕੱਕ ਤੇ ਜਾ ਕੇ ਉਹਨੂੰ ਆਟੋ ਚ ਉਤਾਰ ਕੇ ਤੇ ਆਟੋ ਯੂ ਟਰਨ ਮਾਰ ਕੇ ਤੇ ਨਿਕਲ ਜਾਂਦੇ ਆ ਉਥੋਂ। ਜਦੋਂ ਸਾਡੇ ਕੋਲੇ ਇਨਸੀਡੈਂਟ ਰਿਪੋਰਟ ਹੋਇਆ ਤਾਂ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ। ਪਰਚਾ ਦਰਜ ਜਿਹੜਾ ਸਾਡੇ ਕੋਲ 90 ਨੰਬਰ ਐਫ ਆਈ ਆਰ 16825 ਦੇ ਅੰਡਰ ਸੈਕਸ਼ਨ 309 10 ਇੱਕ ਕਾਰਡ ਬੀਐਨਐਸ ਤੇ 2554 ਨੰਬਰ ਤਹਿਤ ਅਸੀਂ ਫਾਈਲ ਕਰੀ ਦਰ ਦੌਰਾਨ 33 ਜਿਹੜਾ ਸਾਡੇ ਕੋਲੇ ਟੈਕਨੀਕਲ ਤੇ ਜਿਹੜੀ ਹੈਲਪ ਦੇ ਨਾਲ ਅਸੀਂ ਇਸ ਕਾਰ ਜਿਹੜਾ ਸੀਸੀਟੀਵੀ ਕੈਮਰਾ ਚੈੱਕ ਕੀਤੇ ਆ ਤਾਂ ਦੌਰਾਨ 33 ਅਸੀਂ ਇਹਦੇ ਵਿੱਚੋਂ ਜਿਹੜਾ ਗੱਡੀ ਨੰਬਰ ਸਾਨੂੰ ਜੋ ਅਸੀਂ ਫਾਈਂਡ ਆਊਟ ਕੀਤਾ ਪੀਵੀ01ਡੀ 3370 ਵੈਗਨਰ ਗੱਡੀ ਉਹ ਗੱਡੀ ਆਇਡੈਂਟੀਫਾਈ ਕਰਕੇ ਉਹ ਜਿਹੜੀ ਗੱਡੀ ਆ ਉਹ ਸਾਨੂੰ ਲੁਧਿਆਣੇ ਦੇ ਕਿਸੇ ਅਡਰੈਸ ਤੇ ਮਿਲੀ ਜਦੋਂ ਅਸੀਂ ਇਹਦੇ ਵਿੱਚ ਅੱਗੇ ਤਹਿਕੀਕਤ ਕੀਤਾ ਤਾਂ ਸਾਨੂੰ ਕੀ 17 ਤਰੀਕ ਨੂੰ ਸ਼ਾਮ ਨੂੰ ਸਾਡਾ ਡਰੋਨ ਨੇ ਤਸਵੀਰ ਕੀਤੀ ਇਹ ਸੀ ਗੱਡੀਆ ਜਦੋਂ ਸਾਡੀ ਜਿਹੜੀ ਪੁਲਿਸ ਪਾਰਟੀ ਗਸ਼ਟ ਕਰ ਰਹੀ ਸੀ ਸਮੇਤ ਨੇ ਜਿਹੜੇ ਇਹਦੇ ਵਿੱਚ ਜਿਹੜੇ ਬੰਦੇ ਬੈਠੇ ਸੀ ਇਹਨਾਂ ਨੂੰ ਅਸੀਂ ਹਾਈਵੇ ਤੋਂ ਰਾਊਂਡ ਅਪ ਕੀਤਾ ਤੇ ਰਾਊਂਡ ਅਪ ਕਰਕੇ ਕਸ਼ਿਸ਼ ਤੇ ਪਤਾ ਲੱਗਿਆ ਕਿ ਇਹ ਬੰਦਿਆਂ ਨੇ ਉਸ ਰਾਤ ਸਵੇਰੇ ਇਵਾਦਤ ਕੀਤੀ ਇਹਨਾਂ ਨੂੰ ਅਸੀਂ ਅਰੈਸਟ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਦੁਰਾਨੇ ਪੁਲਿਸਰਮਾਨ ਸਾਡੇ ਕੋਲ ਇਹਨਾਂ ਨੇ ਇਹ ਮੰਨਿਆ ਕਿ ਅਸੀਂ 16 ਤਰੀਕ ਦੀ ਸਵੇਰ ਦੀ ਜਿਹੜੀ ਵਾਰਦਾਤ ਕੀਤੀ ਹੈ ਜੀ ਸਰ ਇਹ ਗੱਡੀ ਦੇ ਵਿੱਚ ਕੀ ਲੋੜ ਹੈ ਇਹ ਐਕਚੁਅਲੀ ਇਹ ਤਿੰਨੇ ਜਿਹਦੇ ਵਿੱਚ ਨਾਮ ਨੇ ਰਾਹੁਲ son of ਫਰਜਿੰਦਰ ਕੁਮਾਰ ਸ਼ਿਮਲਾਪੁਰੀ ਲੁਧਿਆਣਾ ਸਣੀ ਚੋਹਾਨ son of ਪਵਨ ਚੋਹਾਨ ਗਲੀ ਨੰਬਰ 6 ਬਸੰਤ ਨਗਰ ਸ਼ਿਮਲਾਪੁਰੀ ਪਰਮਿੰਦਰ ਸਿੰਘ son of ਦਵਿੰਦਰ ਸਿੰਘ ਵਾਸੀ ਮਕਾਨ ਨੰਬਰ ਗਲੀ ਨੰਬਰ 10 ਸੂਰਜ ਨਗਰ ਟੇਢੀ ਰੋਡ ਲੁਧਿਆਣਾ ਇਹ ਤਿੰਨੇ ਲੁਧਿਆਣੇ ਦੇ ਰਹਿਣ ਵਾਲੇ ਆ ਤੇ ਇਹ ਵੈਗਨਰ ਗੱਡੀ 'ਚ ਇੱਥੇ ਆਈ ਸੀ ਇਹ ਇੱਕ ਜਿੱਦਾਂ ਕਿਸੇ ਵਾਰਦਾਤ ਕਰਨ ਦੇ ਇਰਾਦੇ ਨਾਲ ਆਈ ਸੀ ਇਹ ਤਿੰਨੇ ਬੰਦੇ ਇਹ ਤਿੰਨੇ ਲੁਧਿਆਣੇ ਦੇ ਤੇ ਇਹਦੀ ਵੈਗਨਰ ਗੱਡੀ 'ਚ ਇੱਥੇ ਆਏ ਤੇ ਵਾਪਸੀ ਤੇ ਇਹਨਾਂ 'ਚੋਂ ਦੋ ਬੰਦੇ ਆਟੋ 'ਚ ਬੈਠ ਗਏ ਤੇ ਇੱਕ ਜਿਹੜਾ ਗੱਡੀ ਜਿਹੜੀ ਜਿਹਨੇ ਗੱਡੀ ਪਿੱਛੇ ਲਾਈ ਤੇ ਉਸ ਤੋਂ ਬਾਅਦ ਇਹ ਸਮੇਤ ਗੱਡੀ ਦੇ ਸਮੇਤ ਆਟੋ ਇੱਥੋਂ ਨਿਕਲ ਗਏ ਐਸਾ ਤੁਹਾਡੇ ਜਿਹਨਾਂ ਤੋਂ ਪਾਬਲ ਜਿਹੜੇ ਗੱਡੀ ਵਾਲਾ ਹੈਗੀ ਉਹ ਉਹਦਾ ਪਿੱਛਾ ਕਰਦੇ ਤਾਂ ਉਹਨਾਂ ਦੀ ਕਿੱਥੇ ਲੱਗੇ ਜੀ ਮਤਲਬ ਕੀ ਹਾਂ ਸਾਡੀ ਜਿਹੜੀ ਟੈਕਨੀਕਲ ਜੋ ਅਸੀਂ ਦੌਰਾਨੇ ਦਿੱਤੀ ਸੀ ਕਲੀਅਰ ਹੋਇਆ ਤੇ ਸਾਡੀ ਜਿਹੜੀ ਕਤਿੱਸ਼ ਇਹ ਹੋਇਆ ਵੀ ਜਿਹੜੀ ਗੱਡੀ ਤੇ ਆਟੋ ਦੋਨੇ ਇਕੱਠੇ ਨਿਕਲੇ ਐਥੋਂ ਰਾਏਪੁਰੇ ਤੋਂ ਤੇ ਤਿੰਨੇ ਬੰਦੇ ਆਪਣੀ ਵੈਗਨਰ ਗੱਡੀ ਜਵਾਰਨ ਕਰਨੀ ਆਇਏ ਸੀ ਮਤਲਬ ਗੱਡੀਆਂ ਨਾਲ ਵਾਰ ਕਰਨ ਲੱਗੇ ਸੀ ਜੀ ਇਹਨਾਂ ਦੇ ਪਹਿਲਾਂ ਵੀ ਬਹੁਤ ਬਤਵੇ ਕਰ ਰਹੇ ਆ ਇਹਨਾਂ ਦੇ ਵਿੱਚੋਂ ਜਿਹੜਾ ਸਣੀ ਚੋਹਾਨ ਆ ਉਹਦੇ ਤੇ ਜਿਹੜਾ ਚੋਰੀ ਦੇ ਬਹੁਤੇ ਪਰਚੇ ਥੇ ਸਰ ਕਿੰਨੇ ਟਾਈਮ ਦੇ ਜਿਹੜੀ ਇਹ ਘਟਨਾ ਜਿਹੜਾ ਆ ਇਹ 16 ਤਰੀਕ ਦੀ ਵਾਰਦਾਤ ਆ ਤੇ ਅਸੀਂ 17 ਦੀ ਸ਼ਾਮ ਤੱਕ ਅਸੀਂ ਇਹ ਬੰਦੇ ਪੇਸ਼ ਕਰਦੇ ਹਾਂ ਆ ਬਿਜਾਰਤ ਜਿਹੜੇ ਬੰਦੇ ਆਗੇ ਇਹਨਾਂ ਦੀ ਚੋਰੀ ਜਿਵੇਂ ਚੋਰੀ ਦੇ ਬਕਾਇਆ ਨਾ ਕਿਤੇ ਇਸ ਤਰ੍ਹਾਂ ਪਹਿਲਾਂ ਇਹ ਗੱਡੀ ਵੀ ਖੋਹ ਵਗੈਰਾ ਕਿਤੇ ਕੀਤਾ ਨਹੀਂ ਪਹਿਲਾਂ ਇਹਨਾਂ ਦੀ ਜਿਹੜਾ ਚੋਰੀ ਦਾ ਪਰਚਾ ਮੋਬਾਈਲ ਖੋਹ ਦਾ ਪਰਚਾ ਇਹਦੇ ਵਿੱਚ ਸਨੀ ਚੋਹਾਂ ਤੇ ਜੋ ਸਾਡੇ ਲੱਕ ਹੁਣ ਤੱਕ ਤਫਤੀਸ਼ ਚ ਆਇਆ ਬਾਕੀ ਹੋਰ ਅਸੀਂ ਤਫਤੀਸ਼ ਕਰਾਂਗੇ ਜਿੱਦਾਂ ਜਿੱਦਾਂ ਕੋਈ ਗੱਲ ਸਾਹਮਣੇ ਆਉਗੀ ਅਸੀਂ ਬੰਦ ਕਰਾਂਗੇ ਕੋਈ ਮਨ ਕੋਹ ਵਾਲੀ ਹੈ ਜੂਰੀ ਜੂਰੀ ਹਰੀ ਪੁਲਿਸ ਨਾਲ ਵੀ ਸਾਹਮਣੇ ਹੈ ਕਹਿੰਦਾ ਸਨੀ ਚੋਹਾਂ ਤੇ ਇੱਕ ਪਰਚਾ ਰੰਦੀ ਹੋਈ ਹੋਇਆ ਤੇ ਬਾਕੀ ਰਾਹੁਲ ਤੇ ਪ੍ਰਮਿੰਦਰ ਨਾਲ ਇਹ ਨਹੀਂ ਕੀਤਾ ਮੈਂ ਰਿਕਾਰਡ ਤਾਂ ਇਹਨਾਂ ਦਾ ਕਲੀਨ ਨਹੀਂ ਜੀ ਜੀ ਜੋ ਜੋ ਇਹਨਾਂ ਦਾ ਕੰਮ ਕਰਨ ਦਾ ਵਾਰਦਾਤ ਕਰਨ ਦਾ ਜੋ ਤਰੀਕਾ ਸੀ ਉਹ ਆਬਵੀਅਸ ਹੈ ਉਹ ਬੜਾ ਕ੍ਰਿਮੀਨਲ ਸੀ ਉਹ ਕੀਤਾ ਦੇਖੀ ਤਾਂ ਸਰ ਕਿੱਥੋਂ ਕਰਵਾਇਆ ਕੀ ਸਾਨੂੰ ਬਸੰਤਪੁਰੇ ਦੇ ਲਾਗੇ ਜਿਹੜੀ ਉੱਥੇ ਉਗਾਣੀ ਵਾਲਾ ਜਿਹੜਾ ਪੋਲਾ ਅਸੀਂ ਉਹਦੇ ਨੀਚੋਂ ਜਿਹੜਾ ਜਲਦੀ ਵੀ ਕਰ ਰਹੇ ਹਾਂ ਜੀ ਉਹ ਵੀ ਕਵਰ ਜੀ ਇਹਨਾਂ ਤੋਂ ਜੋ ਪਿਸਟਲ ਰਿਕਵਰ ਹੋ ਜਾਊ ਮੈਂ ਦੱਸਣਾ ਚਾਹੁੰਦਾ ਕਿ ਉਹ 에ਅਰ ਪਿਸਟਲ ਆ ਐਕਚੁਅਲੀ ਇਹ ਕੀ ਕਰਦੇ ਆ ਇਹ 에어 ਪਿਸਟਲ ਟਾਈਪ ਜਿਹੜੇ ਆਪਣੇ ਕੋਲ ਜਿਹੜੇ ਵਾਰਦਤ ਕਰਨ ਵਾਲੇ ਰੱਖ ਲੈਂਦੇ ਆ ਜਦੋਂ ਖੋਆ ਕਰਦੇ ਆ ਤੇ ਰਾਤ ਦੇ ਟਾਈਮ ਇਹ ਕਿਸੇ ਡਰਾਈਵਰ ਦੇ ਲਾ ਲਿਆ ਜਾਂ ਕਿਸੇ ਰਸਤੇ 'ਚ ਜਾਂਦੇ ਕਿਸੇ ਬੰਦੇ ਦੇ ਕਰਨ ਤੇ ਲਾ ਕੇ ਕਿਉਂਕਿ ਰਾਤ ਦੇ ਸਮੇਂ ਉਸ ਬੰਦੇ ਦਾ ਡਰ ਇੰਨਾ ਕੋ ਹੁੰਦਾ ਕਿ ਉਹਨੂੰ ਇਹ ਡੈਟੇਡਿਟੀ ਕਰਨਾ ਮੁਸ਼ਕਲ ਹੋ ਜਾਂਦਾ ਕਿ ਜਿਹੜਾ ਪਿਸਟਨ ਸਹੀ ਆ ਜਾਂ ਅਸਲੀ ਆ ਜਾਂ ਨਕਲੀ ਆ ਸਰ ਹੋਰ ਕੀ ਕੀ ਰਿਕਵਰ ਹੋਇਆ ਇਹਨਾਂ ਕੋ ਸਾਨੂੰ ਇੱਕ ਜਿਹੜਾ 에어 ਪਿਸਟਲ ਇੱਕ ਉਸ ਮਦਈ ਦਾ ਖੋਇਆ ਹੋਇਆ ਮੋਬਾਈਲ ਤੇ ਇੱਕ ਉਹਦਾ ਆਟੋ ਯਾਨੀ ਕਿ ਜੋ ਚੀਜ਼ਾਂ ਉਹਦੇ ਨਾਲ ਉਹ ਹੁਣੇ ਸੀ ਉਹ ਅਸੀਂ ਮੋਬਾਈਲ ਤੇ ਆਟੋ ਉਹ ਰਿਕਵਰ ਕਰ ਲਿਆ ਤੇ ਇਹਦੇ ਚ ਜਿਹੜੀ ਵਾਰਦਾਤ ਚ ਗੱਡੀ ਵਰਤੀ ਗਈ ਸੀ ਵੈਗਨਰ ਉਹ ਵੀ ਅਸੀਂ ਕੰਮ ਕਰ ਲਿਆ ਤੇ ਇੱਕ ਇਹ ਪਿਸਤਲ ਕਲ ਕੀਤਾ